ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੰਦਪੁਰ ਸਾਹਿਬ ਤੋਂ ਗੜਸ਼ੰਕਰ ਰੋਡ 4 ਲੇਨ ਦਾ ਕੰਮ ਪਿਛਲੇ 2.5 ਮਹੀਨਿਆਂ ਤੋਂ ਜਦੋਂ ਨਿਰੰਤਰ ਚੱਲ ਰਿਹਾ ਹੈ, ਤੁਸੀਂ ਦੇਖ ਸਕਦੇ ਹੋ। ਇਸ ਟਾਈਮ ਅਸੀਂ ਕਾਹਨਪੁਰ ਖੂਹੀ ਤੋਂ ਬੈਕ ਸਿੰਘਪੁਰ ਵੱਲ ਨੂੰ ਖੜ੍ਹੇ ਹਾਂ। ਸਾਹਮਣੇ ਬਾਬਾ ਜੀ ਬੈਠੇ ਆ, ਗੱਡੀਆਂ ਖੜ੍ਹੀਆਂ ਹੈ। ਕਾਰ ਸੇਵਾ ਕਿਲ੍ਹਾ ਆਨੰਦਗੜ੍ਹ, ਸਾਹਮਣੇ ਬਾਬਾ ਜੀ ਤਖਤ 'ਤੇ ਬੈਠੇ ਹੈ ਅਤੇ ਸੇਵਾ ਕਰਾ ਰਹੇ ਹੈ। ਇੱਧਰ ਮਸ਼ੀਨਰੀ ਜਿਹੜੀ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਦੀ, ਉਹ ਵੀ ਨਿਰੰਤਰ ਜਿਹੜੀਆਂ ਸੇਵਾਵਾਂ, ਕਿਤੇ JCB ਲੱਗੀ ਹੋਈ ਹੈ, ਕਿਤੇ ਪੋਕਲੈਨ ਕੰਮ ਕਰ ਰਹੀ ਹੈ। ਇੱਧਰ ਬੈੱਡ ਜਿਹੜਾ ਨਵਾਂ ਬੈੱਡ ਬਣਨ ਜਾ ਰਿਹਾ ਹੈ ਅਤੇ ਸਾਹਮਣੇ ਜਿਹੜਾ ਬੁਲਡੋਜ਼ਰ ਹੈ ਉਹ ਵੀ ਖੜ੍ਹਾ ਹੈ ਵਾਈਬ੍ਰੇਸ਼ਨ ਵਾਲਾ। ਅੜਵਾਲ ਭਾਜੀ ਮਜਾਰੀ ਤੋਂ ਸਾਹਮਣੇ ਗੱਡੀ ਜਿਹੜੀ ਬਾਬਾ ਜੀ ਦੀ, ਚੰਦਪੁਰ ਵੇਲੇ ਵਾਲੇ ਬਾਬਾ ਜੀ ਆ, ਉਹਨਾਂ ਦੀ ਵੀ ਗੱਡੀ ਉਹ ਖੜ੍ਹੀ ਹੈ। ਸੰਗਤਾਂ ਜਿਹੜੀਆਂ ਨਿਰੰਤਰ ਕੰਮ ਚੱਲ ਰਹੇ ਹੈ। ਫੋਰ ਲੇਨ ਰੋਡ ਦੀਆਂ ਜਿਹੜੀਆਂ ਤਿਆਰੀਆਂ ਖਿੱਚੋ ਖਿੱਚ ਚੱਲ ਰਹੀਆਂ, ਆਉਣੇ ਵਾਲੇ ਅਗਲੇ ਹੋਲਾ ਮਹੱਲੇ ਦੇ ਵਿੱਚ ਜਿਹੜਾ ਰੋਡ ਬਣ ਕੇ ਇਹ ਤਿਆਰ ਹੋ ਜਾਣਾ ਹੈ। ਆਪ ਸੰਗਤਾਂ ਦਾ ਸਹਿਯੋਗ ਚਾਹੀਦਾ ਹੈ, ਕਿਉਂਕਿ ਜੋ ਕੰਮ ਪਿਛਲਿਆਂ 20 ਸਾਲਾਂ ਤੋਂ ਨਹੀਂ ਹੋ ਸਕਿਆ, ਉਹ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਕਰਾ ਰਹੇ ਹੈ। ਗੁਰੂ ਦੇ ਸਿੰਘ ਠੰਡੇ ਵਰਤਾ ਰਹੇ ਆ ਆਪਰੇਟਰਾਂ ਨੂੰ ਜੂਸ, ਬਾਬਾ ਜੀ ਗਰਮੀ ਨੂੰ ਮੁੱਖ ਰੱਖਦਿਆਂ ਹੋਇਆਂ। ਸੋ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਦੀ ਨਿਰੰਤਰ ਸੇਵਾਵਾਂ ਜਿਹੜੀਆਂ ਚੱਲ ਰਹੀਆਂ ਹੈ, ਜਿੱਥੇ ਕਿ ਕਾਹਨਪੁਰ ਖੂਹੀ ਤੋਂ ਬੀਚ ਦਾ ਏਰੀਆ ਜੋੜਿਆ ਗਿਆ ਹੈ। ਉਹਦੇ ਨਾਲ ਨਾਲ ਅੱਜ ਅਸੀਂ ਕਾਹਨਪੁਰ ਖੂਹੀ ਤੋਂ ਜਿਸ ਤਰ੍ਹਾਂ ਪਿਛਲੇ ਦਿਨੀ ਡੈਮੋ ਬਣ ਕੇ ਤਿਆਰ ਹੋਇਆ ਹੈ, ਇਸੇ ਤਰ੍ਹਾਂ ਕਾਹਨਪੁਰ ਖੂਹੀ ਜਿਹੜਾ ਬੈੱਡ ਬਣਨਾ ਸ਼ੁਰੂ ਹੋ ਚੁੱਕਿਆ ਫੋਰ ਲੇਨ ਦਾ, ਤੇ ਆਉਣੇ ਵਾਲੇ ਹੋਲੇ ਤੱਕ ਜਿਹੜੀ ਆਰਾਮ ਨਾਲ ਲੁੱਕ ਪੈ ਜਾਵੇਗੀ। ਦਾਸ ਹਰਪਾਲ ਸਿੰਘ ਪਾਲੀ, ਜਲ ਸੇਵਾ ਜੰਗਲੀ ਜੀਵ ਜੰਤੂ, ਬੁਲਾਓ ਫਤਿਹ। ਵੀਡੀਓ ਚੰਗੀ ਲੱਗੀ ਵੱਧ ਤੋਂ ਵੱਧ ਲਾਇਕ, ਸ਼ੇਅਰ, ਕਮੈਂਟ ਕਰਿਓ ਤੇ ਇਸ ਮਹਾਕੁੰਭ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਵੋ।